ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਸਾਂ ਵਿਦੇਸਾਂ ਦੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦੇ ਆ ਕਿ ਦੇਖੋ ਸੰਗਤ ਜੀ, ਇਹ ਉੱਤਰਾਖੰਡ ਦੀ ਵੀਡੀਓ ਆ, ਜਿਹੜੀ ਕਿ ਪਿਛਲੀ ਦਿਨੀਂ 11 ਤਰੀਕ ਨੂੰ ਟਾਈਮ 12 ਵਜੇ ਪਿੰਡ ਦੇ ਹੀ ਲਾਗੇ ਕੋਈ ਵਿਅਕਤੀ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਜਿਹੜਾ ਪ੍ਰਕਾਸ਼ਮਾਨ ਅੰਦਰ ਹੋਇਆ ਸੀਗਾ ਤੇ ਆਂਦੇ ਆਂਦੇ ਪਿੰਡ ਚੋਂ ਚੋਰੀ ਉਸ ਸ਼ੈਤਾਨ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਅਗਨ ਭੇਟ ਕਰ ਦਿੱਤਾ ਗਿਆ। ਜੋ ਕਿ ਆਪਾਂ ਪਹਿਲਾਂ ਪੰਜਾਬ 'ਚ ਐਦਾਂ ਦੀਆਂ ਸੁਣਦੇ ਹੁੰਦੇ ਸੀ ਘਟਨਾਵਾਂ ਕਿ ਪੰਜਾਬ 'ਚ ਕਦੀ ਇੱਥੇ ਦੂਸਰੇ ਹਫ਼ਤੇ ਹੋ ਗਿਆ ਜਾਂ ਉੱਥੇ ਹੋ ਗਿਆ। ਤੇ ਮੈਂ ਇਹ ਵੀਡੀਓ ਤਾਂ ਪਾ ਰਿਹਾ ਹਾਂ ਸੰਗਤ ਜੀ, ਇਹ ਹੁਣ ਤੁਹਾਡਾ ਉੱਤਰਾਖੰਡ, ਯੂਪੀ, ਬਿਹਾਰ, ਕਿਉਂਕਿ ਜਿੱਦਾਂ ਇਹ ਵੀਡੀਓ ਪਤਾ ਲੱਗਦਾ ਦੁਨੀਆ ਨੂੰ, ਤਾਂ ਦੁਨੀਆ ਉਹੀ ਕੰਮ ਨੂੰ ਪੈ ਜਾਂਦੀ ਹੈ ਜੀ, ਚਲੋ ਜੀ ਕਰ ਦਈਏ ਆਪਾਂ ਵੀ। ਤੇ ਸੰਗਤ ਜੀ, ਆਪਣੇ ਆਪਣੇ ਗੁਰੂ ਘਰਾਂ ਦਾ ਆਪਾਂ ਧਿਆਨ ਰੱਖੀਏ। ਕੋਈ ਵੀ ਐਦਾਂ ਦੀ ਜਿਹੜੀ ਘਟਨਾ ਜਿਹੜੀ ਪੂਰੇ ਸੰਸਾਰ ਦੇ ਸਿੱਖਾਂ ਦੇ ਮਨਾਂ ਵਿੱਚ ਬਹੁਤ ਜਿਹੜਾ ਦਰਦ ਹੋਇਆ, ਦਿਲ ਜਿਹੜੇ ਵਲੂੰਧਰੇ ਗਏ। ਸੰਗਤ ਜੀ, ਇੱਥੇ ਤੁਸੀਂ ਦੇਖ ਸਕਦੇ ਹੋ ਅੰਦਰ ਦਿਨੇ ਦੁਪਹਿਰੇ ਜਿਹੜਾ ਇੱਕ ਆਉਂਦਾ ਸ਼ੈਤਾਨ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਸਿੱਧੇ ਰੁਮਾਲਿਆਂ ਨੂੰ ਡੱਬੀ ਦੀ ਤੀਲ ਨਾਲ ਅੱਗ ਲਾ ਕੇ ਤਾਂ ਉਹ ਨਿਕਲ ਜਾਂਦਾ ਆ। ਤੇ ਪਿੰਡ ਵਾਲਿਆਂ ਨੇ ਜਦੋਂ ਧੂੰਆਂ ਨਿਕਲਦਾ ਤਾਂ ਫੜ ਕੇ ਉਹਨੂੰ ਇੱਥੇ ਸੋਧਾ ਵੀ ਲਾਇਆ ਜਾਂਦਾ, ਕਿਉਂਕਿ ਵਧੀਆ ਕੀਤਾ, ਸੋਧਾ ਲਾਉਣਾ ਚਾਹੀਦਾ ਆ। ਤੇ ਕਾਫੀ ਜਿਹੜਾ ਸੋਧਾ ਲਾਇਆ, ਪਰ ਫੇਰ ਵੀ ਉਹ ਜਿਹੜਾ ਹੈਗਾ ਆ ਪ੍ਰਸ਼ਾਸਨ ਆ ਗਿਆ ਤੇ ਪ੍ਰਸ਼ਾਸਨ ਉਹਨੂੰ ਲੈ ਗਿਆ। ਪਰ ਆਪਾਂ ਇਹ ਸਾਰੀ ਜਿਹੜੀ ਹੈ ਇਦਾਂ ਦੇ ਜਿਹੜੇ ਹੈਗੇ ਆ ਕੋਈ ਮੰਦਬੁੱਧੀ ਆਪਣੇ ਆਪ ਨੂੰ ਕਹਿੰਦੇ ਆ, ਪ੍ਰਸ਼ਾਸਨ ਕਹਿੰਦਾ ਵੀ ਮੰਦਬੁੱਧੀ ਆ ਜਾਂ ਹੋਰ ਆ ਜਾਂ ਹੋਰ ਆ, ਇਹਨਾਂ ਨੂੰ ਆਪਾਂ ਇਹ ਗੱਲ ਸਮਝਾ ਦਿੰਨੇ ਆ, ਜੇ ਕਿਤੇ ਸਾਡੇ ਅੜਿੱਕੇ ਆ ਗਿਆ, ਐਦਾਂ ਦਾ ਕੋਈ ਕਰਦਾ, ਤੇ ਜਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਗਨ ਭੇਟ ਕੀਤਾ ਆ, ਇਸੇ ਤਰ੍ਹਾਂ ਆਪਾਂ ਮਿੱਟੀ ਦਾ ਤੇਲ ਪਾ ਕੇ ਉਹਨੂੰ ਅੱਗ ਲਾ ਕੇ ਸਾੜਾਂਗੇ, ਤਾਂ ਜਿਹੜਾ ਜ਼ਿੰਮੇਵਾਰ ਉਹ ਆਪ ਹੋਊਗਾ। ਕਿਉਂਕਿ ਅਸੀਂ ਬਹੁਤ ਤੰਗ ਹੋ ਗਏ ਆ ਚੀਜ਼ ਨੂੰ ਦੇਖ ਦੇਖ ਕੇ। ਅੱਜ ਪੰਜਾਬ 'ਚ ਕਦੀ ਕਿਤੇ, ਕਦੀ ਕਿਤੇ, ਕਦੀ ਸਟੇਟ 'ਚ ਕਿਤੇ, ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ। ਨਾ ਹੀ ਕੋਈ ਸਰਕਾਰ ਕਰ ਰਹੀ ਹੈ ਕੰਮ। ਵੀ ਸਰਕਾਰ ਨੂੰ ਚਾਹੀਦਾ ਕੋਈ ਕਾਨੂੰਨ ਇਹਦੇ ਨਵਾਂ ਲਿਆ ਕੇ ਕਾਨੂੰਨ ਲਿਆਂਦਾ ਜਾਵੇ, ਤਾਂ ਜੋ ਕਾਨੂੰਨ ਵਿੱਚ ਜਿਹੜੀ ਹੈਗੀ ਆ ਇਹ ਤੇ 302 ਦਾ ਪਰਚਾ ਹੋਇਆ ਜਾਵੇ ਕਿ ਗੁਰੂ ਗ੍ਰੰਥ ਸਾਹਿਬ ਦੇ ਅਗਨ ਭੇਟ ਕੀਤਾ, ਉਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜਾ ਹੈਗਾ ਉੱਤੇ ਪਰਚਾ ਜਿਹੜਾ ਦਾਖਲ ਹੋਣਾ ਚਾਹੀਦਾ। ਸੰਗਤ ਜੀ, ਇੱਥੇ ਪਹੁੰਚੇ ਆ, ਬਾਕੀ ਸੰਗਤ ਨੂੰ ਇਹ ਬੇਨਤੀ ਕਰਦੇ ਆ ਕਿ ਸੰਗਤ ਵੱਲੋਂ ਜੋ ਵੀ ਤੁਹਾਨੂੰ ਇੱਥੇ ਕੋਈ ਲੋੜ ਆ, ਦਰੀਆਂ ਦੀ, ਮੈਟ ਦੀ, ਪਾਲਕੀ ਸਾਹਿਬ ਦੀ, ਉਹ ਸਾਨੂੰ ਦੱਸੋ। ਸੰਗਤ ਵੱਲੋਂ ਹੀ ਜਿਹੜਾ ਆ, ਉਹ ਤੁਹਾਨੂੰ ਜਿਹੜਾ ਪੂਰਾ ਇੱਥੇ ਪ੍ਰਬੰਧ ਕੀਤਾ ਜਾਵੇਗਾ। ਤੇ ਜਦੋਂ ਤੁਸੀਂ ਮਰਜ਼ੀ, ਅੱਜ ਕਰ ਲਓ ਜਾਂ ਕੱਲ੍ਹ ਕਰ ਲਓ, ਜਦੋਂ ਵੀ ਮਰਜ਼ੀ, ਸੰਗਤ ਵੱਲੋਂ ਤੁਹਾਨੂੰ ਗੱਦੇ, ਪੀੜ੍ਹੇ ਸਾਹਿਬ, ਜਿਹੜਾ ਜਿਹੜਾ ਅੰਦਰ ਨੁਕਸਾਨ ਹੋਇਆ, ਉਹ ਸੰਗਤ ਹੀ ਤੁਹਾਨੂੰ ਜ਼ਰੂਰ ਦੇਵੇਗੀ। ਮੈਂ ਵੀਰ ਨੂੰ ਕਹਿੰਦਾ ਅੰਦਰ ਵੀ ਦਿਖਾਇਆ ਜਾਵੇ, ਵੀ ਨਾਲ ਨਾਲ ਬਾਬਾ ਜੀ ਦੱਸਣਗੇ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਗੁਰੂ ਸਾਹਿਬ ਦੀ ਪਾਲਕੀ ਸਾਹਿਬ ਆ, ਰੁਮਾਲੇ ਸਾਹਿਬ ਆ, ਪੀੜ੍ਹਾ ਸਾਹਿਬ ਆ। ਆਹ ਦੇਖੋ, ਅਗਨ ਭੇਟ ਇੱਕ ਦੁਸ਼ਟ ਪਾਪੀ ਵੱਲੋਂ ਦੁਪਹਿਰ ਟਾਈਮ ਆ ਕੇ ਗੁਰੂ ਸਾਹਿਬ ਦੇ ਵਸਤਰਾਂ ਨੂੰ ਅੱਗ ਲਾਈ ਗਈ।
ਆਹ ਦਰੀਆਂ ਸੜੀਆਂ ਸਾਰੀਆਂ, ਉਹ ਗੱਦੇ ਸੀ, ਗੱਦੇ ਸਾਰੇ ਸੜ ਗਏ।
ਆ ਵੀ ਸਾਨੂੰ ਬਾਬਾ ਜੀ।
ਵਾਹਿ ਖਾਲਸਾ, ਆਹ ਦੇਖੋ ਜੀ, ਸਾਰਾ ਪੀੜ੍ਹਾ ਸਾਹਿਬ ਜਿਹੜਾ ਪੂਰਾ ਜਲ ਗਿਆ ਤੇ ਮਹਾਰਾਜ ਦਾ ਪ੍ਰਕਾਸ਼ ਦਾ ਕੀ ਹਾਲ ਹੋਇਆ ਹੋਏਗਾ। ਆਹ ਰਾਖ ਵੇਖੋ, ਕਿੰਨੇ ਦਿਨ ਹੋ ਗਏ, 4-5 ਦਿਨ ਹੋ ਗਏ ਇਸ ਤਰ੍ਹਾਂ ਪਈ ਆ। ਸਾਫ਼ ਸਫਾਈ ਵਾਸਤੇ, ਸਾਫ਼ ਸਫਾਈ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪ ਜੀ ਦੇ ਅੱਗੇ ਬੇਨਤੀ ਕਰ ਰਿਹਾ, ਜੋ ਦੁਸ਼ਟ ਪਾਪੀ ਵੱਲੋਂ ਮਹਾਰਾਜ ਦੇ ਘਰ ਨੂੰ ਅੱਗ ਲਾਈ ਗਈ, ਸਾਰਾ ਰਾਖ ਕੀਤਾ ਗਿਆ। ਸੋ ਆਪ ਜੀ ਅੱਜ ਮੇਰੇ ਨਾਲ ਲੱਗ ਕੇ ਸੇਵਾ ਕਰਕੇ ਇਹਨੂੰ ਸਾਫ਼ ਕੀਤਾ ਜਾਵੇ। ਸਾਫ਼ ਕਰਕੇ ਆਪਾਂ ਦੁਬਾਰਾ ਗੁਰੂ ਘਰ ਨੂੰ ਸ਼ੋਭਿਤ ਕਰੀਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਨਾਮ ਬਾਣੀ ਜਪਦਿਆਂ, ਵਾਹਿਗੁਰੂ ਦਾ ਨਾਮ ਜਪਦਿਆਂ ਸੇਵਾ ਕਰਨੀ ਜੇ, ਜਿਹਨੇ ਕਰਨੀ ਮੇਰਾ ਵੀਰ ਵੱਧ ਚੜ੍ਹ ਕੇ ਆਓ, ਇਹ ਆਪਣਾ ਘਰ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਇਓ ਮੁੰਡਿਓ, ਕਰੋ ਸੇਵਾ, ਆਇਓ ਬੀਬੀਓ, ਕਰੋ ਸੇਵਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ
ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਇਹ ਚੀਜ਼ ਪਾ ਲਓ, ਲਿਫਾਫਾ ਕਰ।
ਸਤਿਨਾਮ ਵਾਹਿਗੁਰੂ। ਆ ਲਓ ਨਾ ਮਾਤਾ ਜੀ, ਏਦਾਂ ਕਰੋ, ਆਹ ਦੇਖੋ, ਆਹ ਦੇਖੋ ਏਦਾਂ। ਸਤਿਨਾਮ ਵਾਹਿਗੁਰੂ, ਸਤਿਨਾਮ। ਪੰਡ ਲਿਆਓ, ਰੁਮਾਲਾ ਸਾਹਿਬ ਲਿਆਓ ਨਾ। ਸਤਿਨਾਮ ਵਾਹਿਗੁਰੂ। ਨਾਮ ਬਾਬਾ ਜੀ, ਰੁਮਾਲਾ ਸਾਹਿਬ ਦਿਓ ਇੱਕ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇੱਧਰ ਲਿਆਓ। ਸਤਿਨਾਮ ਵਾਹਿਗੁਰੂ। ਇੱਧਰ ਲਿਆਓ ਬਾਬਾ ਜੀ, ਇੱਧਰ ਲਿਆਓ। ਨਾਮ ਵਾਹਿਗੁਰੂ, ਵਾਹਿਗੁਰੂ।
ਸਤਿਨਾਮ।
ਚੰਗੀ ਤਰ੍ਹਾਂ ਪੈਰਾਂ ਸਾਫ਼ ਕਰਨਾ।
ਸਤਿਨਾਮ ਵਾਹਿਗੁਰੂ ਨਾਮ। ਸਤਿਨਾਮ
ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ।
ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਪਾਲਕੀ ਸਾਹਿਬ ਵੀ ਚੱਕੋ ਪੁੱਤਰ। ਬਾਹਰ ਆ ਜਾਓ। ਸਤਿਨਾਮ ਵਾਹਿਗੁਰੂ। ਸਤਿਨਾਮ। ਇੱਕ ਮਿੰਟ ਮਾਤਾ ਜੀ, ਇਹ ਵਿੱਚ ਪਾਓ ਜੀ। ਸਤਿਨਾਮ। ਸਤਿਨਾਮ ਵਾਹਿਗੁਰੂ। ਆਹ ਜੁੱਤੀ ਝਾੜ ਲਓ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਾਰੇ ਪੈਰਾਂ 'ਚ ਇਕੱਠੇ ਕਰ ਲਓ, ਮਾਂਜਾ ਲਿਓ। ਸਤ ਨਹੀਂ ਤੁਹਾਡੇ ਕੋਲ ਹੈਗੇ ਪ੍ਰਬੰਧ ਕੋਈ ਜ਼ੋਰਦਾਰ ਰੱਖਣ ਦਾ ਕੰਮ।
ਲੋ।
ਬਾਹਰ ਆ ਜਾ ਮਨੀਸ਼, ਬਾਹਰ।
ਹਾਂ, ਕੋਈ ਨਹੀਂ, ਬਣਾਉਂਦੇ ਪਏ।
ਸੈੱਟ ਸੁੱਟ ਨੂੰ ਕੋਈ ਨਹੀਂ ਆਇਆ ਪਿੱਛੇ ਨਾ।
ਆ ਚੱਲਦੀ ਪਈ ਨਾ, ਚੱਲਦੀ ਪਈ। ਮਨੀਸ਼ ਸਿੰਘ, ਬਾਹਰ ਕਰ ਲਾ। ਦੱਸੋ, ਦੱਸੋ।
ਜਿਹੜੇ ਆਪਣੇ ਡੈਲੀਗੇਟ ਸਾਹਿਬ ਬਣਦੇ ਗੁਰਦੁਆਰੇ ਤੋਂ ਜਿਹੜੀ ਚੋਣ ਹੋਈ ਹੈ, ਅੱਛਾ। ਉਹਨਾਂ ਨੂੰ ਕਿਸੇ ਨੂੰ ਇਹ ਹੀ ਨਹੀਂ ਪਤਾ, ਦੱਸਿਆ ਨਹੀਂ ਗਿਆ ਅੱਜ ਤੱਕ ਕਿ ਇੱਥੇ ਗੁਰਦੁਆਰਾ ਸਾਹਿਬ ਬਾਬਾ ਜੀ ਦਾ ਘਰ ਦੂਰ ਪੈਂਦਾ। ਅੱਛਾ। ਤੇ ਗੁਰੂ ਘਰ ਦਿਨੇ ਰਹਿੰਦਾ ਸੀ ਖੁੱਲ੍ਹਾ, ਜਿਹੜੀ ਆ ਵਾਰਦਾਤ ਹੋਈ ਹੈ, ਜਿੰਦਾ ਨਹੀਂ ਲੱਗਿਆ ਸੀ ਇੱਥੇ। ਅੱਛਾ। ਤੇ ਬਾਬਾ ਜੀ ਨੂੰ ਆ ਕੇ ਪੁੱਛਿਆ ਕਿ ਬਾਬਾ ਜੀ ਆਂਹਦਾ, ਮੈਨੂੰ ਅੱਜ ਤੱਕ ਇਹ ਨਹੀਂ ਕਿਸੇ ਨੇ ਦੱਸਿਆ, ਗੁਰੂ ਘਰ ਜੰਦਰਾ ਲੱਗਦਾ ਹੀ ਨਹੀਂ ਹੁੰਦਾ। ਅੱਛਾ। ਤੇ ਜੰਦਰਾ ਬਾਬਾ ਜੀ ਇੱਥੇ ਗ੍ਰੰਥੀ ਸਿੰਘ ਇੱਥੇ ਨਹੀਂ ਰਹਿੰਦੇ, ਤੇ ਜਿਹੜੇ ਆਪਣੇ ਬਾਬਾ ਜੀ ਜਿਨ੍ਹਾਂ ਨੂੰ ਇਹ ਪਦ ਮਿਲਿਆ ਡੈਲੀਗੇਟ ਦਾ, ਜਾਂ ਜਿਹੜੇ ਚੋਣ ਕਰਕੇ ਗਏ ਨੇ ਇੱਥੋਂ, ਤੇ ਦੱਸ ਰਹੇ ਨੇ ਕਿ ਬਾਬਾ ਜੀ ਦੇ ਬੇਟੇ ਹੀ ਨੇ ਜਿਹੜੇ ਡੈਲੀਗੇਟ ਸਾਹਿਬ ਗੁਰਦੁਆਰੇ ਦੇ ਬਣੇ ਨੇ। ਕੁਛ ਮਰਿਆਦਾ ਬਾਬਾ ਜੀ ਉਹਨਾਂ ਨੂੰ ਦੱਸਣੀ
ਪਤਾ ਆ, ਆਹੋ, ਇਹ ਤਾਂ ਹੁਣ ਇਹਨਾਂ ਨੇ ਦੱਸਣੀ ਆ, ਇਹਨਾਂ ਨੂੰ ਦੱਸਣਾ ਚਾਹੀਦਾ ਆ।
ਕੋਈ ਆਪਣੇ ਕਮੇਟੀ ਦਾ
ਪ੍ਰਚਾਰਕਾਂ ਦਾ ਫਰਜ਼ ਇਹਦਾ ਬਣਦਾ ਇਹਨਾਂ ਦਾ।
ਧਰਮ ਪ੍ਰਚਾਰ ਕਮੇਟੀ ਅੱਜ ਤੱਕ ਬਾਬਾ ਜੀ ਕਿਤੇ ਗਈ ਨਹੀਂ ਹੈ।
ਚਲੋ ਗੱਲ
ਤੇ ਦੂਜੀ ਗੱਲ ਬਾਬਾ ਜੀ, ਮੈਂ ਤੁਹਾਡੇ ਮੂੰਹ ਗੱਲ ਟਾਕਣ ਦਿਆਂ, ਜਿੱਦਾਂ ਬਾਬਾ ਜੀ ਤੁਸੀਂ ਕਹਿ ਰਹੇ ਸੀ ਵਿਤਕਰਾ ਨਹੀਂ, ਇੱਥੇ ਵਿਤਕਰਾ ਬਹੁਤ ਵੱਡੇ ਪੱਧਰ ਤੇ ਹੋ ਰਿਹਾ।
ਹਾਂ, ਗੱਲ ਸੁਣਿਓ।
ਸੁਣਨ ਵਾਲੀ ਗੱਲ ਹੈ। ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਲੇਕਿਨ ਮੈਂ ਬਾਬਾ ਜੀ ਬਾਹਰੋਂ ਆਇਆ ਤਾਂ ਮੈਂ ਵੀ ਇਹ ਮਤਲਬ ਇੱਥੇ ਆਉਂਦਾ ਜਾਂਦਾ ਸੀ।